ਅੱਜ ਗੁਰਮੀਤ ਸਿੰਘ ਪਹੁੰਚਿਆ ਫਤਿਹਗੜ੍ਹ ਸਾਹਿਬ ਦਾ, ਇਹਦੇ ਲਈ ਕੁਛ ਸਰਕਾਰ ਵੱਲੋਂ ਕਰਿਆ ਜਾਊਗਾ?
ਦੇਖੋ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਕੱਲ੍ਹ ਆਪ ਗਏ ਸੀ। ਇਸ ਤੋਂ ਸਪਸ਼ਟ ਹੈ ਕਿ ਜਿਹੜੀ ਮਾਨ ਸਰਕਾਰ ਦੀ ਇੰਟੈਂਸ਼ਨ ਹੈ, ਉਹ ਸਾਡੇ ਇਸ ਨੌਜਵਾਨਾਂ ਨਾਲ ਹੈ। ਜਿਵੇਂ ਸਾਡੇ ਨੌਜਵਾਨ ਨੇ ਦੱਸਿਆ, ਭਰਾ ਨੇ, ਬਹੁਤ ਮਾੜਾ ਇਹਨਾਂ ਨਾਲ ਹੋਇਆ, ਕਿੰਨੇ ਅਠਾਰਾਂ ਅਠਾਰਾਂ ਘੰਟੇ ਤੁਰੇ, ਔਰ ਇਹ ਦੱਸਿਆ ਕਿ ਉਦਣ ਤੋਂ ਅੱਜ ਪੈਂਟ ਇਹਨਾਂ ਨੇ ਚੇਂਜ ਕੀਤੀ ਹੈ। ਪਾਣੀ ਵੀ ਇਹਨਾਂ ਨੂੰ ਇੱਕ ਘੁੱਟ- ਘੁੱਟਾਂ ਦੇ ਤੌਰ ਤੇ ਮਿਲਦਾ ਸੀ। ਸੋ ਇਹ ਬਹੁਤ ਤਰਾਸਦੀ ਹੈ ਔਰ ਸਾਡੀਆਂ ਸਰਕਾਰਾਂ ਪਿਛਲੇ ਨੂੰ ਚਾਹੀਦਾ ਸੀ ਕਿ ਸਾਡੇ ਨੌਜਵਾਨਾਂ ਨੂੰ ਰੋਜ਼ਗਾਰ ਦਿੰਦੇ, ਇੱਥੇ ਹੀ ਅਸੀਂ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਂਦੇ। ਸੋ ਸਾਰੇ ਅਸੀਂ ਲੱਗੇ ਹਾਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਰੋਜ਼ਗਾਰ ਦਈਏ, ਉਹਨਾਂ ਨੂੰ ਬਾਹਰ ਨਾ ਜਾਣਾ ਪਵੇ ਜਾਂ ਉਹਨਾਂ ਨੂੰ ਇੱਥੇ ਕੰਮ ਕਰਨ ਦੀ ਜਿਹੜੀ ਸਹਾਇਤਾ ਕਰੀਏ। ਸੋ ਮਾਨ ਸਰਕਾਰ ਕੋਈ ਸ- ਨਵੀਂ ਰੂਲ ਬਣਾ ਕੇ ਜਿਹੜੇ ਸਾਡੇ ਬਾਹਰ ਗਏ ਨੇ ਬੰਦੇ, ਜਿਨ੍ਹਾਂ ਨਾਲ ਇੰਨਾ ਤਸ਼ੱਦਦ ਹੋਇਆ, ਕੋਈ ਨਾ ਕੋਈ ਮਦਦ ਅਸੀਂ ਜ਼ਰੂਰ ਕਰਾਂਗੇ ਇਹਨਾਂ ਦੀ।
ਠੀਕ ਹੈ ਜੀ।